ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਮੈਨੂੰ ਹਾਸਾ ਆਇਆ ਵੀ ਮੈਂ ਤੁਹਾਡੀ ਗੱਡੀ ਦਾ ਇੱਕ ਨੁਕਸ ਕੱਢਦਾ ਸੀ ਤੇ ਮੈਂ ਜਦੋਂ ਜੈਕ ਲਾਉਂਦਾ ਸੀ, ਤੁਹਾਨੂੰ ਕਹਿੰਦਾ ਬਾਬਾ ਜੀ ਇਹ ਭੂਤ ਬੋਤਲ ਚ ਪਾ ਲਈ, ਤੇ ਜਦੋਂ ਜੈਕ ਡਾਊਨ ਕਰਦਾ ਸੀ ਉਹ ਧੜਕਣ ਲੱਗ ਪੈਂਦੀ, ਬੋਤਲ ਚੋਂ ਬਾਹਰ ਭੂਤ ਨਿਕਲੇ ਜਿੰਨ। ਤੇ ਗੁਰੂ ਦੇ ਵਜ਼ੀਰ ਆਏ, ਇਹਨਾਂ ਨੇ ਇੱਕ ਬਹੁਤ ਸੋਹਣੀ ਸਾਨੂੰ ਨਾ ਸ਼ਬਦ ਬੋਲੇ ਆ, ਤੇ ਜਿਹੜੇ ਮੈਂ ਸ਼ਬਦ ਬੋਲੇ ਮੈਂ ਲਾਸਟ ਤੇ ਦੱਸੂਗਾ। ਪਹਿਲਾਂ ਸਿੰਘ ਸਾਹਿਬ, ਜਿਹੜਾ ਤੁਸੀਂ ਗੁਰੂ ਦੇ ਵਜ਼ੀਰ ਹੋ, ਤੁਹਾਡੇ ਮੂਹਰੋਂ ਜ਼ਿਆਦਾ ਗੱਲ ਫੱਬੂਗੀ।
ਕਹਿੰਦੇ ਨੇ ਨਾ ਸਿਆਣੇ, ਜਿਸ ਦਾ ਕਾਰਜ ਤਿਸੇ ਕਾ ਸੁਪਨਾ। ਪਹਿਲੀ ਤਾਂ ਗੱਲ ਇਹ ਹੈ ਵੀ ਜਿਹਦਾ ਕੰਮ ਹੁੰਦਾ ਆਪਾਂ ਉਹਦੇ ਸੁਪਨੇ ਲੈਂਦੇ ਹਾਂ ਵੀ ਫਲਾਨੇ ਥਾਂ ਤੇ ਮਿਸਤਰੀ ਬੈਠਾ ਹੈ, ਡਾਕਟਰ ਬੈਠਾ ਹੈ, ਵੈਦ ਬੈਠਾ ਹੈ, ਬਈ ਬੜੀ ਦੂਰ ਹੈ, ਜਾਂ ਸੰਤ ਤੇ ਮਹਾਂਪੁਰਸ਼ ਬੈਠਾ ਹੈ।
ਸੰਤ ਬੈਠਾ ਹੈ ਵਾਹਿਗੁਰੂ।
ਜਦੋਂ ਆਪਾਂ ਉਹਦੇ ਕੋਲੇ ਜਾਂਦੇ ਹਾਂ ਤੇ ਉੱਥੋਂ ਆਪਾਂ ਨੂੰ ਸਿੱਧਾ ਰਸਤਾ ਮਿਲ ਜਾਂਦਾ, ਸਾਫ਼ ਰਸਤਾ ਮਿਲ ਜਾਂਦਾ ਤੇ ਉਲਝਣਾਂ 'ਚੋਂ ਆਪਾਂ ਨੂੰ ਕੱਢ ਦਿੰਦਾ। ਉੱਥੇ ਫਿਰ ਆਪਣਾ ਮਨ ਹੀ ਨਹੀਂ, ਉੱਥੇ ਆਪਣੀ ਆਤਮਾ ਖੁਸ਼ ਹੋ ਜਾਂਦੀ ਹੈ ਤੇ ਆਤਮਾ ਤੇ ਪ੍ਰਮਾਤਮਾ ਦਾ ਸੁਮੇਲ ਹੈ। ਮੈਨੂੰ ਇਹ ਕਹਿਣ ਲੱਗੇ ਵੀ ਇਹ ਜਿਹੜੀ ਗੱਡੀ ਕੰਬਦੀ ਹੈ ਨਾ, ਤੇ ਇਹਦਾ ਆਪਾਂ ਭੂਤ ਕੱਢਤਾ। ਮੈਂ ਕਿਹਾ ਜੀ ਇਹ ਤੁਹਾਨੂੰ ਪਤਾ ਹੈ ਵੀ ਇਹਦੇ ਵਿੱਚ ਕੀ ਸੀਗਾ ਕੀ ਨਹੀਂ ਸੀ। ਤੇ ਮੈਂ ਕਿਹਾ ਵੀ ਸਭ ਤੋਂ ਵੱਡੀ ਗੱਲ ਹੈ ਵੀ ਡਾਕਟਰ ਹੋਇਆ ਤੇ ਮਿਸਤਰੀ ਹੋਇਆ, ਇਹ ਪਰਮੇਸ਼ਰ ਦੇ ਬਹੁਤ ਵਧੀਆ ਜਾਣੀ ਕਿ ਇੱਕ ਕਰਿੰਦੇ ਨੇ। ਡਾਕਟਰ ਕੋਲੇ ਚਲੇ ਜਾਓ, ਆਪਾਂ ਕਈ ਵਾਰੀ ਰੋਗ ਛੋਟਾ ਜਿਹਾ ਹੁੰਦਾ ਤੇ ਡਰੇ ਬਹੁਤੇ ਬੈਠੇ ਹੁੰਦੇ ਆ, ਉਹ ਕਹਿੰਦਾ ਜੀ ਗੱਲ ਹੀ ਕੋਈ ਨਹੀਂ, ਤੁਸੀਂ ਠੀਕ ਹੈ, ਤੇ ਬਿਨਾਂ ਦਵਾਈ ਤੋਂ ਵਧੀਆ ਡਾਕਟਰ ਮਰੀਜ਼ ਨੂੰ ਅੱਧਿਓਂ ਵੱਧ ਠੀਕ ਕਰ ਦਿੰਦਾ।
ਆ ਰੱਬ ਰੂਪ ਹੈ ਜੀ।
ਫਿਰ ਆਪਾਂ ਉਹਨੇ ਕੋਲ ਮਿਸਤਰੀ ਕੋਲੇ, ਜੀ ਆਹ ਨਾ ਗੱਡੀ ਸਾਡੀ ਪਤਾ ਨਹੀਂ ਐਂ ਕੀ ਹੋ ਗਿਆ ਜਾਂ, ਤੇ ਮਿਸਤਰੀ ਕਹਿੰਦਾ ਤੂੰ ਬੇਫਿਕਰ ਹੋ ਕੇ ਬਹਿ ਜਾ, ਇਹ ਤਾਂ ਠੀਕ ਹੋ ਗਈ, ਆਪਣਾ ਉੱਥੇ ਕੰਮ ਰਾਜ ਰਾਸ ਹੋ ਜਾਂਦਾ।
ਵਾਹਿਗੁਰੂ। ਬਾਬਾ ਜੀ,
ਜਿਹੜੀ ਆਤਮਾ ਦੀ ਗੱਲ ਹੈ, ਉਹ ਆਤਮਾ ਦੀ ਗੱਲ ਇਹ ਹੈ ਵੀ ਪਰਮੇਸ਼ਰ ਨੇ ਕਿਰਪਾ ਕੀਤੀ ਹੈ ਨਾ, ਪਰਮੇਸ਼ਰ ਨੇ, ਮਹਾਰਾਜ ਨੇ, ਵਾਹਿਗੁਰੂ ਨੇ, ਡਾਕਟਰ ਨੇ ਸਰੀਰ ਠੀਕ ਕਰਤਾ, ਆਤਮਾ ਖੁਸ਼ ਹੋ ਗਈ, ਸਰੀਰ ਠੀਕ ਹੋ ਗਿਆ। ਤੇ ਮਿਸਤਰੀ ਕੋਲੇ ਆਉਣੇ ਆ, ਉਹ ਆਪਣੇ ਵਾਹਨ ਨੂੰ ਠੀਕ ਕਰ ਦਿੰਦਾ, ਆਪਣਾ ਆਤਮਾ ਖੁਸ਼ ਹੋ ਗਈ। ਤੇ ਪਰਮਾਤਮਾ ਦਾ ਕਿਸੇ ਨਾਲ ਗੁੱਸਾ ਹੀ ਨਹੀਂਗਾ, ਪਰਮਾਤਮਾ ਦਾ ਰੁੱਸਦਾ ਹੀ ਨਹੀਂਗਾ। ਤੇ ਇਹ ਮਿਸਤਰੀ ਹੋਇਆ ਤੇ ਡਾਕਟਰ ਹੋਇਆ, ਡਾਕਟਰ ਤੇ ਮਿਸਤਰੀ ਦੋਨੋਂ ਹੀ ਅੱਧਾ ਰੱਬ ਮੰਨਦੇ ਆ ਇਹਨਾਂ ਨੂੰ ਕਿ ਇਹ ਇਹ ਦੋਨੇ ਅੱਧੇ ਰੱਬ ਹੈ।
ਸਿੰਘ ਸਾਹਿਬ, ਘਾਲ ਘਾਏ ਕੁਛ ਹੱਥੋਂ ਦੇ।
ਹੂੰ
ਤੁਸੀਂ ਸੰਤ ਦੀ ਗੱਲ ਕਰੋ, ਮੈਂ ਉਹ ਤੁਹਾਡੇ ਮੂੰਹੋਂ ਸੁਣਨੀ ਚਾਹਣਾ ਜਿਹੜੀ ਲਾਸਟ ਤੇ ਗੱਲ ਕਹੀ ਸੀ। ਇਹ ਤਾਂ ਮਿਸਤਰੀ ਤੇ ਹੋਰ ਤਾਂ ਦੁਨੀਆ ਵੀ ਹੈ।
ਜਿਹੜਾ ਸੰਤ ਹੈ ਉਹ ਸੰਤ ਉਹ ਹੈ ਜਿਹੜਾ ਨਾਮ ਜਪਾਉਂਦਾ ਤੇ ਪਰਮੇਸ਼ਰ ਦਾ ਰੂਪ ਹੈ।
ਵਾਹਿਗੁਰੂ।
ਕਬੀਰ ਸਾਹਿਬ ਕਹਿੰਦੇ ਨੇ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਨਾਮ ਜਪਣ ਵਾਲਾ ਸੰਤ ਬਣ ਜਾਂਦਾ, ਸੰਤ ਤੇ ਰੱਬ ਵਿੱਚ ਕੋਈ ਭੇਦ ਹੀ ਨਹੀਂ ਰਹਿੰਦਾ, ਉਹ ਇੱਕਮਿਕ ਹੋ ਜਾਂਦੇ ਆ।
ਜਿ- ਜਿਵੇਂ ਭਗਤ ਨਾਮਦੇਵ ਜੀ ਬਾਰੇ ਗੁਰੂ ਗ੍ਰੰਥ ਸਾਹਿਬ ਲਿਖੇ, ਨਾਮੇ ਤੇ ਨਾਰਾਇਣ ਨਾਹੀ ਹੈ ਭੇਦ।
ਹਾਂ, ਨਾਮੈ ਨਾਰਾਇਣ ਨਾਹੀ ਭੇਦ।
ਹੁਣ ਕਈ ਲੋਕ ਕਹਿੰਦੇ ਆ ਭਗਤ ਨਾਮਦੇਵ ਜੀ ਨੂੰ ਰੱਬ ਦੇ ਪਝੱਤਰ ਵਾਰ ਦਰਸ਼ਨ ਹੋਏ, ਕੋਈ ਕਹਿੰਦੇ ਆ ਵੀ ਇੰਨੇ ਵਾਰ ਭਗਵਾਨ ਉਹਦੀ ਕੁ- ਕੁਟੀਆ ਤੇ ਉਹਦੀ ਛੰਨ ਪਾ ਕੇ ਗਿਆ। ਤੇ ਜਿੱਥੇ ਇਹ ਸ਼ਬਦ ਉਚਾਰਿਆ ਜਾਂਦਾ ਨਾਮੇ ਤੇ ਨਾਰਾਇਣ, ਫਿਰ ਭੇਤ ਹੀ ਕੋਈ ਨਹੀਂ ਉੱਥੇ ਤਾਂ ਫਿਰ ਗਿਣਤੀਆਂ ਮਿੰਤੀਆਂ ਸਿੰਘ ਸਾਹਿਬ ਹਨਾ।
ਗਿਣਤੀ ਮਿਣਤੀ ਉੱਥੋਂ ਸ਼ੁਰੂ ਹੁੰਦੀ ਹੈ ਜਦੋਂ ਆਪਾਂ ਨੂੰ ਕੋਈ ਸਮਝ ਨਹੀਂ ਆਉਂਦੀ।
ਵਾਹਿਗੁਰੂ।
ਜਿੱਥੇ ਤੇਰੀ ਤੇ ਮੇਰੀ ਇੱਕ ਗੱਲ ਹੋ ਗਈ, ਤੈਂ ਤੇ ਮੈਂ ਮੁੱਕ ਗਈ, ਉੱਥੇ ਸਾਰੀਆਂ ਗਿਣਤੀਆਂ ਖਤਮ। ਉੱਥੇ ਨਾ ਕੋਈ ਲੈਣ ਦਾ ਫਿਕਰ ਹੈ ਕੁਝ ਤੇ ਨਾ ਹੀ ਦੇਣ ਦਾ।
ਤੇ ਨਾ ਕੋਈ ਦੇਣ ਦਾ।
ਉੱਥੇ ਕੀ ਹੋ ਗਿਆ? ਇੱਕ ਤੇ ਇੱਕ ਹੈ ਜਿਹੜਾ ਉਹ ਪਰਮੇਸ਼ਰ ਹੈ, ਬਸ ਉਹ ਪਰਮੇਸ਼ਰ।
ਅਕਾਲ ਪੁਰਖ ਨਿਰੰਕਾਰ ਹੈ ਜੀ। ਬਹੁਤ ਧੰਨਵਾਦ ਹੈ ਜੀ। ਮੈਂ ਹਾਸੇ ਦੇ ਵਿੱਚ ਕਹਿੰਦਾ ਸੀ, ਮੈਂ ਕਿਹਾ ਜੀ ਨਾ ਤਾਂ ਡਾਕਟਰ ਕੋਲੇ ਕੋਈ ਸ਼ੌਂਕ ਨਾਲ ਜਾਂਦਾ, ਨਾ ਕੋਈ ਮਿਸਤਰੀ ਕੋਲੇ ਜਾਂਦਾ ਤੇ ਨਾ ਕੋਈ
ਸੰਤ ਕੋਲੇ ਵੀ ਨਹੀਂ ਜਾਂਦਾ ਕੋਈ ਸ਼ੌਂਕ ਨਾ।
ਦੇਖੋ ਜੀ, ਨਹੀਂ ਜੇ ਸੰਤ ਮਿਲ ਜਾਵੇ, ਪੂਰਨ ਸੰਤ ਮਿਲ ਜਾਵੇ ਨਾ, ਤੇ ਵੀਰ ਜੀ ਬੇੜੇ ਪਾਰ ਹੋ ਜਾਂਦੇ ਆ।
ਹਾਂ, ਫੇਰ ਤੇ ਬੇੜੇ ਪਾਰ ਹੋ ਜਾਂਦੇ। ਹਾਂਜੀ।
ਤੇ ਪਰਮੇਸ਼ਰ ਨੇ ਸੁਖਮਨੀ ਸਾਹਿਬ ਦੇ ਵਿੱਚ ਤਾਂ
ਅਸੀਂ ਮੇਰਾ ਬੋਨਾ ਨਗਰ ਹੈ ਜੀ, ਸਿੱਖ ਸੰਗਤਾਂ ਨੇ ਨਾ ਸਾਰੇ ਬੋਨੇ ਦੀ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਉੱਥੇ ਗੁਰੂ ਨਾਨਕ ਪਾਤਸ਼ਾਹ ਦੀ ਜਨਮ ਸਾਖੀ ਭਾਈ ਬਾਲੇ ਵਾਲੀ ਸ਼ੁਰੂ ਹੋਈ ਹੈ।
ਹਾਂਜੀ ਵੀਰ ਜੀ,
ਅੱਜ ਅੰਮ੍ਰਿਤ ਵੇਲੇ ਇਹੀ ਸਾਖੀ ਚੱਲਦੀ ਸੀ ਸਾਰੀ, ਵੀ ਗੁਰੂ ਨਾਨਕ ਪਾਤਸ਼ਾਹ ਨੂੰ ਬਹਾਉਦੀਨ ਨੇ ਪੁੱਛਿਆ, ਜਦੋਂ ਬਹਾਉਦੀਨ ਤੇ ਗੁਰੂ ਨਾਨਕ ਪਾਤਸ਼ਾਹ ਜੀ ਮੱਕੇ ਦੇ ਵਿੱਚ ਬੈਠੇ ਆ, ਜਿੰਨੇ ਵੀ ਉੱਥੇ ਪੀਰ ਫਕੀਰ ਜੋਗੀ ਜੰਗਮ ਸਾਰੇ ਸੰਤ ਮਹਾਂਪੁਰਸ਼ ਉੱਥੇ ਗੁਰੂ ਨਾਨਕ ਪਾਤਸ਼ਾਹ ਕੋਲੇ ਬੈਠੇ।
ਕਿਹੜੀ ਜੀ?
ਉਹ ਕਹਿੰਦੇ ਜੀ ਦੱਸੋ ਵੀ ਜਿਹੜੇ ਸਾਡੇ ਚਾਰ ਇਮਾਮ ਹੈ, ਚਾਰ ਇਮਾਮ ਹੈ ਸਾਡੇ,
ਇਹ ਇੱਕ ਮਿੰਟ ਗੋਰੇ ਰੋਕੀ ਪੁੱਤ,
ਉਹਨਾਂ ਦੇ ਵਿੱਚ ਕੀ ਫਰਕ ਹੈ ਤੇ ਜਿਹੜੇ ਤੁਸੀਂ ਸਿੱਖ ਪੰਥ ਸ਼ੁਰੂ ਕੀਤਾ ਤੁਹਾਡੇ ਸਿੱਖ, ਇਹਨਾਂ 'ਚ ਕੀ ਫਰਕ ਹੈ? ਉਹ ਕਹਿਣ ਲੱਗੇ ਸਾਡੇ ਸਿੱਖਾਂ ਵਿੱਚ ਇਹੀ ਫਰਕ ਹੈ ਵੀ ਇਹ ਸਦਾ ਸਿੱਖਿਆ ਹੀ ਲੈਂਦੇ ਰਹਿੰਦੇ ਆ, ਅੰਦਰੋਂ ਪੂਰਨ ਹੈ ਤੇ ਲੋਕਾਂ 'ਚ ਇੱਕ ਭੋਲੇ ਭਾਲੇ ਬਣ ਕੇ ਵਿਚਰੀ ਜਾਂਦੇ, ਆਪਦੇ ਤੇ ਲੈ ਕੇ ਤੇ ਅਗਲੇ ਨੂੰ ਤਾਰੀ ਜਾਂਦੇ।
ਸਿੱਖੀ ਜਾਂਦੇ ਆ।
ਆਪ ਨੀਵੇਂ ਰਹਿ ਕੇ, ਨਿਮਰਤਾ 'ਚ ਰਹਿ ਕੇ, ਮਾੜੇ ਬਣ ਕੇ ਬਸ ਕਹਿਣਾ ਤੂੰ ਚੰਗਾ ਭਾਈ ਮਾਲਾ ਫੇਰ, ਤੂੰ ਚੰਗਾ ਸਿਮਰਨ ਕਰ, ਤੂੰ ਸੇਵਾ ਕਰ। ਉੱਥੇ ਫਿਰ ਸਾਰੇ ਭਗਤਾਂ ਦੇ ਗੁਰੂ ਨਾਨਕ ਨੇ ਨਾਮ ਉਹਨਾਂ ਨੂੰ ਸੁਣਾਏ ਬਹਾਉਦੀਨ ਨੂੰ, ਕਬੀਰ ਜੀ ਦਾ, ਨਾਮਦੇਵ ਜੀ ਦਾ, ਰਵਿਦਾਸ ਜੀ ਦਾ, ਰਾਮਾਨੰਦ ਜੀ ਦਾ, ਜੈਦੇਵ ਜੀ ਦਾ, ਕਬੀਰ ਜੀ ਦਾ, ਫਰੀਦ ਜੀ ਦਾ, ਪੰਦਰਾਂ ਭਗਤਾਂ ਦੀ ਗੁਰੂ ਗ੍ਰੰਥ ਸਾਹਿਬ 'ਚ ਬਾਣੀ ਹੈ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਇਹ ਜਿਹੜੇ ਪੰਦਰਾਂ ਭਗਤ ਹੈ ਇਹ ਅਕਾਲ ਪੁਰਖ ਦੇ ਨਾਲ ਇੱਕਮਿਕ ਹੋ ਗਏ। ਸੰਤ ਜਪਾਵੈ ਨਾਮ, ਮਿਸਤਰੀ, ਵੈਦ ਤੇ ਸੰਤ ਇਹ ਇੱਕ ਪਰਮੇਸ਼ਰ ਦਾ ਰੂਪ ਹੀ ਹੈ ਜੇ ਆਪਦੇ ਅੰਦਰੋਂ ਇੱਕਮਿਕ ਹੋ ਜਾਣ ਬਸ।
ਵਾਹਿਗੁਰੂ, ਤੁਸੀਂ ਬਹੁਤ ਉੱਚੀ ਗੱਲ ਕਹਿਤੀ ਸਾਡੇ ਮਿਸਤਰੀ ਭਰਾਵਾਂ ਵਾਸਤੇ, ਡਾਕਟਰਾਂ ਵਾਸਤੇ। ਪਰ ਬਹੁਤ ਸਾਰੇ ਇੱਦਾਂ ਦੇ ਜੀਵਨ ਵਾਲੇ ਮਿਲ ਜਾਂਦੇ ਜਿਹੜੇ ਉਸ ਗੱਲ ਨੂੰ ਸਮਝ ਲੈਂਦੇ ਵੀ ਆਪਦਾ ਕਿਰਤ ਲੈਣੀ ਹੈ, ਮੰਗ ਕੇ ਲੈਣੀ ਹੈ, ਚਾਹੇ ਮਿਹਨਤ ਤੇ ਬਰੀਕੀ ਕਰਨੀ ਹੈ। ਪਰ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਗੁਰੂ ਨਾਨਕ ਸਾਹਿਬ ਦਾ ਨਾਮ ਲਿਆ ਹਨਾ, ਲੋਕਾਂ ਨੇ ਉਹਨਾਂ ਨੂੰ ਉਦੋਂ ਸੰਤ ਨਹੀਂ ਮੰਨਿਆ। ਤੇ ਕਿਸੇ ਵੀ ਜਾਣੇ ਸਾਡੀ ਜਿਹੜੀ ਅੰਦਰਲੀ ਅਵਸਥਾ ਨਾ, ਉਹ ਕਿਸੇ ਨੂੰ ਚੰਗਿਆਈਆਂ ਨੂੰ ਤਾਂ ਭੁੱਲ ਜਾਂਦੇ ਆ, ਉਹਦੀਆਂ ਬੁਰਿਆਈਆਂ ਲੱਭਣ ਲੱਗ ਪੈਂਦੇ ਆ।
ਇਹ ਵੀ ਕਥਾ ਚੱਲੀ ਜਦੋਂ ਕਮਾਲਦੀਨ ਗੁਰੂ ਨਾਨਕ ਪਾਤਸ਼ਾਹ ਨੂੰ ਪੁੱਛਦਾ ਵੀ ਮਹਾਰਾਜ ਅਸੀਂ ਭਗਤੀ ਕਰਦੇ ਹਾਂ, ਸਾਡਾ ਮਨ ਨਹੀਂ ਟਿਕਦਾ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਜਿੰਨਾ ਚਿਰ ਤੁਹਾਡਾ ਮਨ ਓਨਾ ਚਿਰ ਟਿਕਣਾ ਨਹੀਂ। ਜਿੰਨਾ ਜਦੋਂ ਇਹ ਮਨ ਤੁਸੀਂ ਆਪਦੇ ਖੁਦ ਖੁਦਾਈ ਨੂੰ ਅਰਪਣ ਕਰਤਾ, ਉਦੋਂ ਟਿਕ ਜੂ।
ਵਾਹਿਗੁਰੂ।
ਤੂੰ ਤੇ ਮੈਂ 'ਚ ਹੀ ਫਰਕ ਹੈ। ਜਿੱਦੇ ਤੂੰ ਤੇ ਮੈਂ ਖਤਮ ਹੋ ਗਈ, ਫਿਰ ਉੱਥੇ ਕੀ ਆ ਗਿਆ? ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਦ ਦੇਖੋ ਤਤ ਤੂੰ।
ਵਾਹਿਗੁਰੂ।
ਬਸ ਉੱਥੇ ਆ ਅਵਸਥਾ ਆ ਜਾਂਦੀ ਹੈ ਜੀ।
ਭਾਈ ਸਾਹਿਬ ਜੀ, ਬਹੁਤ ਚੰਗਾ ਲੱਗਿਆ। ਮੈਂ ਤਾਂ ਇੱਕ ਸਧਾਰਨ ਜਿਹੀ ਤੇ ਸਿੰਪਲ ਜਿਹੀ ਗੱਲ ਤੋਰੀ ਸੀ, ਪਰ ਖੇਡਾ ਉਸ ਪਰਮੇਸ਼ਰ ਦਾ ਹੈ। ਤੇ ਆਪਾਂ ਕੁਝ ਹੋਰ ਚਾਹੁੰਦੇ ਸੀ ਤੁਹਾਡੇ ਤੋਂ ਸੁਣਨ ਨੂੰ, ਠੀਕ ਹੈ? ਉਹ ਤਿੰਨ ਸ਼ਬਦ ਡਾਕਟਰ ਵਾਲੇ, ਮਿਸਤਰੀ ਵਾਲੇ ਤੇ ਵੈਦ ਵਾਲੇ, ਹਨਾ? ਤੇ ਉਹ ਉਹਦੇ ਵਾਸਤੇ ਉਹਨੇ ਕੀ ਦਾ ਕੀ ਤੇ ਕੀ ਤੋਂ ਪਰਮੇਸ਼ਰ ਨੇ ਕੀ ਕਰਵਾ ਕੇ ਕਿਹੜੀ ਗੱਲ ਕਿੱਥੇ ਪੱਲੇ ਬੰਨ੍ਹ ਦੇਣੀ ਹੈ, ਤੇ ਉਹੀ।
ਪਰਮੇਸ਼ਰ ਦੀ।
ਬਹੁਤ ਧੰਨਵਾਦ।